ਜਿਹੜੀ ਕਿ ਲੋਕਾਂ ਦੀਆਂ ਮੁੱਢਲੀ ਸਹੂਲਤਾਂ, ਜਿਹੜੀਆਂ ਪਾਣੀ ਦੀਆਂ, ਪਾਣੀ ਪੀਣ ਵਾਲੇ ਪਾਣੀ ਦੀਆਂ, ਸੀਵਰੇਜ ਬਲੌਕ ਪਿਆ, ਸਟਰੀਟ ਲਾਈਟਾਂ ਪਿਛਲੇ ਛੇ ਸੱਤ ਮਹੀਨੇ ਤੋਂ ਬੰਦ ਪਈਆਂ ਨੇ। ਲੋਕਾਂ ਦੀਆਂ ਜਿਹੜੇ ਲੋਕਾਂ ਦੇ ਆਮ ਮੁੱਢਲੀਆਂ ਸਹਾਇਤਾ, ਉਹਨਾਂ ਵਾਸਤੇ ਅੱਜ ਅਸੀਂ ਇਕੱਠੇ ਹੋ ਕੇ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਹਾਂ ਵੀ ਇਸ ਕਰਕੇ ਅੱਜ ਅਸੀਂ ਇਹਨਾਂ ਨੂੰ ਦੱਸਣ ਆਏ ਵੀ ਜੇ ਨਹੀਂ ਤੁਸੀਂ ਕੰਮ ਕਰਨਾ, ਅਸੀਂ ਇਵੇਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਤਾਲਾ ਲਾਵਾਂਗੇ। ਝੋਨੇ ਦਾ ਸੀਜ਼ਨ ਹੋਵੇ ਤੇ ਉਹਦੇ 'ਚ ਤੁਸੀਂ ਲਾਈਟ ਨਹੀਂ ਦੇ ਰਹੇ, ਅੱਜ ਉਹਨਾਂ ਦਾ ਕੀ ਕਸੂਰ ਹੈ? ਲਾਈਟਾਂ ਚਾਰ ਚਾਰ ਪੰਜ ਘੰਟੇ ਲਾਈਟ ਨਹੀਂ ਆਉਂਦੀ।
ਮਾਂ ਬੋਲੀ NEWS ਦੇ ਨਾਲ ਤੇ ਮੈਂ ਜਸਵਿੰਦਰ ਸੈਂਡੀ। ਅੱਜ ਨਗਰ ਨਿਗਮ ਪਟਿਆਲਾ ਵੱਲੋਂ ਇੱਕ ਵਿਸ਼ੇਸ਼ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ, ਜਿਹੜਾ ਕਿ ਸੰਜੀਵ ਸ਼ਰਮਾ ਕਾਲੂ ਕਾਂਗਰਸ ਦੇ ਯੂਥ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਲਗਾਇਆ ਗਿਆ। ਮੈਂ ਦਿਖਾਣਾ ਚਾਹਾਂਗਾ, ਨਗਰ ਨਿਗਮ ਪਟਿਆਲਾ ਮੁਰਦਾਬਾਦ ਦੇ ਕੇ ਜਿਹੜੀਆਂ ਕਿ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ। ਟੁੱਟੀਆਂ ਸੜਕਾਂ ਨਾਲ ਪਟਿਆਲਾ ਬੇਹਾਲ ਤੇ ਸੀਵਰੇਜ ਦਾ ਜਿਹੜਾ ਉਰੇ ਬੰਦੋਬਸਤ ਨਹੀਂ ਹੈਗਾ, ਬੰਦ ਪਈਆਂ ਸਟਰੀਟ ਲਾਈਟਾਂ ਨੂੰ ਚਾਲੂ ਕਰਾਉਣ ਬਾਰੇ ਜਾਂ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਕੰਮ ਨੇ ਜਿਹੜੇ ਕਿ ਕਾਰਪੋਰੇਸ਼ਨ ਵੱਲੋਂ ਨਹੀਂ ਕਰਾਏ ਜਾ ਰਹੇ, ਉਸ ਨੂੰ ਲੈ ਕੇ, ਮੁੱਦੇ ਨੂੰ ਲੈ ਕੇ, ਅਵਾਰਾ ਪਸ਼ੂਆਂ ਦਾ ਜਿਹੜਾ ਕਿ ਬਾਹਰ ਅਵਾਰਾ ਪਸ਼ੂ ਫਿਰਦੇ ਨੇ, ਪੀਣ ਵਾਲੇ ਪਾਣੀ ਦੀ ਸਫਾਈ ਨੂੰ ਲੈ ਕੇ ਜਿਹੜਾ ਕਿ ਪ੍ਰਬੰਧ ਠੀਕ ਠਾਕ ਨਹੀਂ ਕੀਤਾ ਹੋਇਆ, ਉਸ ਪ੍ਰਬੰਧ ਨੂੰ ਲੈ ਕੇ ਕਾਰਪੋਰੇਸ਼ਨ ਦੇ ਖਿਲਾਫ ਸੰਜੀਵ ਸ਼ਰਮਾ ਕਾਲੂ ਵੱਲੋਂ ਇੱਕ ਆ ਵਿਸ਼ੇਸ਼ ਜਿਹੜਾ ਕਿ ਤੁਸੀਂ ਮੁਹਿੰਮ ਚਲਾਈ ਗਈ ਹੈ ਕਿ ਕਾਰਪੋਰੇਸ਼ਨ ਨੂੰ ਇੱਥੇ ਆਪਣੇ ਆਪੇ ਸਫਲ ਹੋਣਾ ਚਾਹੀਦਾ। ਸੋ ਅਸੀਂ ਸੰਜੀਵ ਸ਼ਰਮਾ ਕਾਲੂ ਜੀ ਨਾਲ ਗੱਲ ਕਰਨਾ ਚਾਹਾਂਗੇ। ਸੰਜੀਵ ਸ਼ਰਮਾ ਜੀ, ਤੁਸੀਂ ਅੱਜ ਉਰੇ ਇੱਕ ਧਰਨਾ ਲਗਾਇਆ ਕਾਰਪੋਰੇਸ਼ਨ ਦੇ ਵਾਸਤੇ, ਕੀ ਲਾਇਆ, ਕਾਹਦੇ ਵਾਸਤੇ ਲਾਇਆ?
ਇਹ ਜਿਹੜੀਆਂ ਸਾਡੀ ਨਗਰ ਨਿਗਮ ਪਟਿਆਲਾ, ਜਿਹੜੀ ਕਿ ਲੋਕਾਂ ਦੀਆਂ ਮੁੱਢਲੀ ਸਹੂਲਤਾਂ, ਜਿਹੜੀਆਂ ਪਾਣੀ ਦੀਆਂ, ਪਾਣੀ ਪੀਣ ਵਾਲੇ ਪਾਣੀ ਦੀਆਂ, ਸੀਵਰੇਜ ਬਲੌਕ ਪਿਆ, ਸਟਰੀਟ ਲਾਈਟਾਂ ਪਿਛਲੇ ਛੇ ਸੱਤ ਮਹੀਨੇ ਤੋਂ ਬੰਦ ਪਈਆਂ ਨੇ ਤੇ ਡਾਇਰੀਆ ਵਰਗੀਆਂ ਭੈੜੀ ਬਿਮਾਰੀਆਂ ਲੱਗ ਰਹੀਆਂ ਪਾਣੀ ਇਕੱਠਾ ਹੋਣ ਕਰਕੇ। ਇਸ ਕਰਕੇ ਅਸੀਂ ਸਾਰੇ ਕਾਰਪੋਰੇਸ਼ਨ ਦੇ ਸਾਰੇ ਲੋਕੀ ਜਿਹੜੇ ਲੋਕਾਂ ਦੀਆਂ ਜਿਹੜੇ ਲੋਕਾਂ ਦੇ ਆਮ ਮੁੱਢਲੀਆਂ ਸਹਾਇਤਾ, ਉਹਨਾਂ ਵਾਸਤੇ ਅੱਜ ਅਸੀਂ ਇਕੱਠੇ ਹੋ ਕੇ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਹਾਂ ਵੀ ਇਹ ਜਾਂ ਤੇ ਇਹਨਾਂ ਦੀ ਹੱਲ ਹੱਲ ਕੀਤਾ ਜਾਵੇ ਪੱਕੇ ਤੌਰ ਤੇ, ਨਹੀਂ ਤੇ ਕਾਰਪੋਰੇਸ਼ਨ ਨੂੰ ਅਸੀਂ ਤਾਲਾ ਲਾਵਾਂਗੇ। ਸਾਰੇ ਇਕੱਠੇ ਹੋ ਕੇ ਅਸੀਂ ਆਏ ਹਾਂ।
ਪਰ ਕਾਰਪੋਰੇਸ਼ਨ ਦਾ ਕਹਿਣਾ ਕਿ ਅਸੀਂ ਮੌਕੇ ਤੇ ਮੌਕੇ ਤੇ ਜਾ ਕੇ ਘਰਾਂ ਦੇ ਹਾਲਾਤ ਦੇਖ ਰਹੇ ਹਾਂ, ਜੇ ਕਿਤੇ ਡਾਇਰੀਆ ਦੀ ਬਿਮਾਰੀ ਹੁੰਦੀ ਹੈ ਅਸੀਂ ਉਹ ਵੀ ਜੇ ਲਾਰਵਾ ਹੈ ਉੱਥੇ ਚੈੱਕ ਕਰਕੇ ਉੱਥੇ ਵੀ ਦਵਾਈ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ।
ਤੁਸੀਂ ਅੱਜ ਹਾਲਾਤ, ਅੱਜ ਮੈਂ ਨਹੀਂ ਕਹਿੰਦਾ, ਸਾਰੀਆਂ ਅਖਬਾਰਾਂ ਬੋਲਦੀਆਂ ਨੇ, ਡੇਲੀ ਅਖਬਾਰਾਂ 'ਚ ਦੋ ਦੋ ਚਾਰ ਚਾਰ ਨਿਊਜ਼ ਨੇ। ਏਰੀਏ ਵਾਈਜ਼ ਤੁਸੀਂ ਜਾ ਕੇ ਚਲੇ ਜਾਓ। ਜੇ ਇਹ ਹਾਲਾਤ ਹੁੰਦੇ ਤਾਂ ਅੱਜ ਸਾਨੂੰ ਇਹ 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 ਕੰਮ ਕਰਨ ਦੀ ਲੋੜ ਨਾ ਹੁੰਦੀ। ਇਹ ਆਮ ਲੋਕੀ ਉੱਠ ਕੇ ਆਏ ਨੇ, ਮੈਨੂੰ ਕੋਈ ਸ਼ੌਂਕ ਨਹੀਂ ਸੀਗਾ ਵੀ ਇੰਨੀ ਗਰਮੀ 'ਚ ਆਪਾਂ ਧਰਨਾ ਲਾਈਏ। ਇਹ ਆਮ ਲੋਕਾਂ ਦੀ ਆਵਾਜ਼, ਉਹਨਾਂ ਨੇ ਉਹਨਾਂ ਨੇ ਸੋਚਿਆ ਕਿ ਇੱਦਾਂ ਤੇ ਕੋਈ ਸੁਣਦਾ ਨਹੀਂ, ਅਫਸਰਾਂ ਨੂੰ ਫੋਨ ਕਰੀਓ, ਨਾ ਕੋਈ ਅਫਸਰ ਫੋਨ ਚੱਕਦਾ। ਇਸ ਕਰਕੇ ਅੱਜ ਅਸੀਂ ਇਹਨਾਂ ਨੂੰ ਦੱਸਣ ਆਏ ਵੀ ਜੇ ਨਹੀਂ ਤੁਸੀਂ ਕੰਮ ਕਰਨਾ, ਅਸੀਂ ਇਵੇਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਤਾਲਾ ਲਾਵਾਂਗੇ ਕਾਰਪੋਰੇਸ਼ਨ।
ਸੋ ਬਿਲਕੁਲ ਦੇਖਣ ਚ ਆ ਰਿਹਾ, ਲੋਕਾਂ ਦਾ ਕਿਤੇ ਇਹ ਵੀ ਕਹਿਣਾ ਕਿ ਪੋਲੀਟੀਕਲ ਸਟੰਟ ਕਾਂਗਰਸ ਵੱਲੋਂ ਕੀਤਾ ਜਾ ਰਿਹਾ। ਪਹਿਲਾਂ ਬ੍ਰਹਮ ਮਹਿੰਦਰਾ ਦੇ ਬੇਟਾ ਮੋਹਿਤ ਮੋਹਿਤ ਮਹਿੰਦਰਾ ਵੱਲੋਂ ਆ ਜਿਹੜਾ ਬਿਜਲੀ ਬੋਰਡ ਦਫ਼ਤਰ ਘੇਰਾ ਗਿਆ ਸੀ ਬਿਜਲੀ ਦੇ ਕਾਰਨਾਂ ਨੂੰ ਲੈ ਕੇ ਕਿ ਬਿਜਲੀ ਦੀ ਸਪਲਾਈ ਠੀਕ ਨਹੀਂ ਆ ਰਹੀ। ਅੱਜ ਤੁਸੀਂ ਕਾਰਪੋਰੇਸ਼ਨ ਦਾ ਦਫ਼ਤਰ ਘੇਰਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬੜੇ ਸ਼ਰਮ ਦੀ ਗੱਲ ਹੈ, ਇੱਥੋਂ ਦੇ ਹੈਲਥ ਮਿਨਿਸਟਰ ਹੋਣ, ਤੇ ਹਸਪੀਟਲ 'ਚ ਲਾਈਟ ਕਾਰਨ ਜਿਨ੍ਹਾਂ ਨੂੰ ਇੱਕ ਟਾਰਚ ਨਾਲ ਆਪਰੇਟ ਕਰਨਾ ਪਿਆ ਜੇ, ਬੜੀ ਸ਼ਰਮ ਦੀ ਗੱਲ ਹੈ।
ਡਾਇਰੀਆ, ਜੋ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਮੈਨੂੰ ਯਾਦ ਆ, ਵਿੱਚ ਖਰਾਬ ਪਾਣੀ ਕਰਕੇ ਖਰਾਬ ਪਾਣੀ ਕਰਕੇ ਬਿਮਾਰੀਆਂ ਫੈਲੀਆਂ ਸੀ।
ਇਤਿਹਾਸ ਵੀ ਪਹਿਲਾਂ ਬੜੀ ਵਾਰੀ, ਇਤਿਹਾਸ ਵੀ ਪਹਿਲੀ ਵਾਰੀ ਹੋਇਆ ਕਿ ਝੋਨੇ ਦਾ ਸੀਜ਼ਨ ਹੋਵੇ ਤੇ ਉਹਦੇ 'ਚ ਤੁਸੀਂ ਲਾਈਟ ਨਹੀਂ ਦੇ ਰਹੇ।
ਅੱਜ ਤੋਂ ਦੋ ਸਾਲ ਪਹਿਲਾਂ ਦੋ ਸਾਲ ਪਹਿਲਾਂ ਗੱਲ ਸਾਰਿਆਂ ਕੋਲ ਗਈ ਸੀ, ਨਗਰ ਨਿਗਮ ਦੇ ਕਮਿਸ਼ਨਰ ਕੋਲ ਵੀ ਪਹੁੰਚੀ ਵੀ ਗੰਦਾ ਪਾਣੀ ਆ ਰਿਹਾ ਹੈ, ਸਾਫ਼ ਪਾਣੀ ਨਹੀਂ ਆ ਰਿਹਾ, ਪਰ ਦੋ ਸਾਲ ਹੋਣ ਦੇ ਬਾਵਜੂਦ ਇਹਨਾਂ ਨੇ ਕੋਈ ਵੀ ਸਟੈਪ ਨਹੀਂ ਚੱਕਿਆ, ਕੋਈ ਵੀ ਸੁਧਾਰ ਨਾ ਕੀਤਾ।
ਅੱਜ ਉਹਨਾਂ ਦਾ ਕੀ ਕਸੂਰ ਹੈ? ਲਾਈਟਾਂ ਚਾਰ ਚਾਰ ਪੰਜ ਘੰਟੇ ਲਾਈਟ ਨਹੀਂ ਆਉਂਦੀ, ਠੀਕ ਹੈ। ਸ਼ਹਿਰਾਂ 'ਚ ਬੱਚਿਆਂ ਦੀ ਪੜ੍ਹਾਈਆਂ ਦਾ ਬੁਰਾ ਹਾਲ, ਜਿਹੜੇ ਫੈਕਟਰੀ ਫੈਕਟਰੀ ਵਾਲੇ ਲਾ ਲਈਏ, ਦੁਕਾਨਦਾਰ ਭਰਾ ਲਾ ਲਈਏ, ਸਾਰਿਆਂ ਦਾ ਬੁਰਾ ਹਾਲ ਹੈ। ਇਸ ਕਰਕੇ ਕੋਈ ਇੱਥੇ ਸਟੰਟਬਾਜ਼ੀ ਨਹੀਂ ਹੈ। ਅਸੀਂ ਲੋਕਾਂ ਦੀ ਆਵਾਜ਼ ਬਣਨ ਵਾਸਤੇ ਆਏ ਹਾਂ, ਲੋਕਾਂ ਦੀ ਗੱਲ ਰੱਖਣ ਇੱਥੇ ਆਏ ਹਾਂ, ਕੋਈ ਇਹਦੇ ਸਟੰਟਬਾਜ਼ੀ ਨਹੀਂ।
ਮੌਤਾਂ ਹੋ ਗਈਆਂ ਨੇ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ, ਪਿਛਲੇ ਸਾਲ ਹੜ੍ਹ ਆਏ ਸੀਗੇ, ਜਦੋਂ ਇਸ ਵਾਰ ਬਾਰਿਸ਼ ਘੱਟ ਪਈ ਹੈ, ਪਰ ਇਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ,
ਸਟੰਟਬਾਜ਼ੀ ਤੇ ਇਹ ਕਰਦੇ ਨੇ ਜਿਨ੍ਹਾਂ ਨੇ ਬਦਲਾਅ ਦੀਆਂ ਗੱਲਾਂ ਕੀਤੀ ਸੀਗੀਆਂ, ਅੱਜ ਉਹ ਕਿੱਥੇ ਹੈ ਬਦਲਾਅ? ਚੌਵੀ ਘੰਟੇ ਬਿਜਲੀ ਦੀ ਗੱਲ ਕਰਦੇ ਸੀਗੇ, ਸਰਪਲਸ ਬਿਜਲੀ ਦੀ ਗੱਲ ਕਰਦੇ ਸੀ, ਅੱਜ ਕਿੱਥੇ ਨੇ ਉਹ ਗੱਲਾਂ? ਅੱਜ ਉਹ ਕੁਛ ਇਦਾਂ ਦਾ ਕੋਈ ਹੈ ਸਾਨੂੰ ਦਿਖਦਾ ਨਹੀਂ, ਜਿਨ੍ਹਾਂ ਕਾਰਨਾਂ ਕਰਕੇ ਸਾਨੂੰ ਅੱਜ ਇੱਥੇ ਧਰਨਾ ਦੇਣਾ ਪਿਆ।
ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਲੋਕ ਆਪਣੇ ਆਪ ਆਪਣੇ ਆਪ ਲੁੱਟਿਆ ਮਹਿਸੂਸ ਕਰ ਰਹੇ ਨੇ।
ਜਿਵੇਂ ਤੁਸੀਂ ਅੱਜ ਧਰਨਾ ਲਾਇਆ, ਇਹ ਧਰਨਾ ਕਦ ਤੱਕ ਲੱਗਿਆ ਰਹੇਗਾ? ਜਾਂ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਜਾਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ, ਕੀ ਕਾਰਵਾਈ ਕਰੋਗੇ ਅੱਗੇ ਜੀ ਫਿਰ?
ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੀ ਜਿੰਨੇ ਵੀ ਤੁਸੀਂ ਵੀ ਬੈਠੇ ਹੋ ਤੇ ਹੋਰ ਵੀ ਆਪਣੀ ਲੋਕ ਨੇ, ਸਾਰਿਆਂ ਨੂੰ ਜਾਗਰੂਕ ਕਰੋ।
ਬਿਲਕੁਲ ਅਸੀਂ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਇੱਥੇ ਕਮਿਸ਼ਨਰ ਸਾਹਿਬ ਆ ਕੇ ਸਾਡੇ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਇਹ ਲੋਕਾਂ ਦੀਆਂ ਮੰਗਾਂ ਜਿਹੜੀ ਮੁੱਢਲੀ ਸਹੂਲਤਾਂ ਦੇਣ 'ਚ ਇਹ ਸਾਨੂੰ ਵਿਸ਼ਵਾਸ ਨਹੀਂ ਆਉਂਦੀ ਕਿ ਅਸੀਂ ਇਹਦਾ ਹੱਲ ਕਰਾਂਗੇ, ਉਨੀ ਦੇਰ ਅਸੀਂ ਪੱਕਾ ਧਰਨਾ ਇੱਥੇ ਲਗਾਵਾਂਗੇ।
ਇਹ ਸਰਕਾਰ ਜੋ ਇਹ ਨਗਰ ਨਿਗਮ ਹੈ, ਇਹ ਸੁੱਤਾ ਪਿਆ, ਇਹਨੂੰ ਜਗਾਉਣਾ ਪੈਣਾ,
ਨਹੀਂ ਜੇ ਸਾਡੀ ਸੁਣਦੀਆਂ, ਅਸੀਂ ਕਹਿੰਦੇ ਵੀ ਅਸੀਂ ਕਾਰਪੋਰੇਸ਼ਨ ਨੂੰ ਤਾਲਾ ਲਾ ਕੇ ਜਾਵਾਂਗੇ।
ਜਾਂ ਜਗਾਉਣਾ ਪੈਣਾ ਇਹਨੂੰ। ਸਾਡੀਆਂ ਮੰਗਾਂ ਜੇ ਨਾ ਮੰਨੀਆਂ ਗਈਆਂ ਤਾਂ ਵੱਡਾ ਸੰਘਰਸ਼ ਵਿੱਢਿਆ ਜਾਊਗਾ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਸੰਜੀਵ ਸ਼ਰਮਾ ਕਾਲੂ ਜੀ ਨੇ ਨਗਰ ਨਿਗਮ ਪਟਿਆਲਾ ਨੂੰ ਕੁੰਭਕਰਨੀ ਨੀਂਦ ਜਗਾਉਣ ਵਾਸਤੇ ਇਹਨਾਂ ਨੇ ਜੋ ਧਰਨਾ ਲਾਇਆ।
ਇਸ ਤੋਂ ਵੀ ਵੱਡਾ ਸੰਘਰਸ਼, ਚਾਹੇ ਸਾਨੂੰ ਜੋ ਕੁਝ ਮਰਜ਼ੀ ਕਰਨਾ ਪਵੇ ਲੋਕਾਂ ਲਈ, ਕਿਉਂਕਿ ਅਸੀਂ ਲੋਕਾਂ ਲਈ ਹਮੇਸ਼ਾ ਖੜੇ ਹਾਂ।
ਮੈਂ ਕੈਮਰਾ ਕਹਿਣਾ ਕਹਿਣਾ ਚਾਹਾਂਗਾ ਜੋ ਜੋਲੀ ਜੀ ਨੂੰ, ਜੋਲੀ ਜੀ ਇੱਕ ਵਾਰ ਪੂਰਾ ਦਿਖਾਇਆ ਜਾਵੇ। ਸਲੋਗਨ ਹੱਥ 'ਚ ਫੜੇ ਹੋਏ ਨੇ ਔਰ ਉੱਚੀ ਉੱਚੀ ਨਾਰੇ ਲਾਏ ਜਾ ਰਹੇ ਨੇ।
ਲੋਕਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਹੈ।
ਕਾਰਪੋਰੇਸ਼ਨ ਨੂੰ ਜਗਾਉਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੋਕਾਂ ਦੀ ਆਵਾਜ਼ ਆ ਬਣ ਕੇ ਜਿੱਥੇ ਮਰਜ਼ੀ ਸਾਨੂੰ ਜਾਣਾ ਪਵੇ, ਚਾਹੇ ਸਿਹਤ ਮੰਤਰੀ ਦਾ ਘਰ ਦਾ ਘਿਰਾਓ ਕਰਨਾ ਪਵੇ, ਚਾਹੇ ਮੁੱਖ ਮੰਤਰੀ ਦਾ ਘਰ ਦਾ ਘਿਰਾਓ ਕਰਨਾ ਪਵੇ, ਅਸੀਂ ਤਿਆਰ ਹਾਂ।
ਡਾਇਰੀਆ ਦੇ ਨਾਲ ਕਈ ਉਰੇ ਮਰੀਜ਼ ਵੀ ਦੋ ਤਿੰਨ ਨੇ ਜਿਹੜੇ ਉਹ ਬਹੁਤ ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੋ ਇਹਨਾਂ ਦਾ ਕਹਿਣਾ ਕਿ ਕਾਰਪੋਰੇਸ਼ਨ ਨੂੰ ਜਾਗਣਾ ਚਾਹੀਦਾ ਔਰ ਸਾਡੀਆਂ ਮੁੱਢਲੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਸੰਜੀਵ ਕਾਲੂ ਜੀ ਜੋ ਸਾਨੂੰ ਹੁਕਮ ਲਾਉਣਗੇ, ਅਸੀਂ ਉਹਨਾਂ ਨਾਲ ਤਿਆਰ ਹਾਂ।
ਜੇਕਰ ਸਾਡੀਆਂ ਮੁੱਢਲੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਧਰਨਾ ਪੱਕੇ ਤੌਰ ਤੇ ਵੀ ਲਗਾਇਆ ਜਾ ਸਕਦਾ ਹੈ।
ਸੋ ਮੈਂ ਨਾਅਰੇ ਲਾਉਣਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਨਿਗਮ।
ਸਹਿਯੋਗੀ ਜਿਤੇਸ਼ ਜੋਲੀ ਦੇ ਨਾਲ ਜਸਵਿੰਦਰ ਸਿੰਘ ਦੀ, ਮਾਂ ਬੋਲੀ ਦੇ ਲਈ ਪਟਿਆਲਾ ਤੋਂ।